ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Kheti Gyan channel ਤੇ। ਸੋ ਕਿਸਾਨ ਵੀਰੋ, ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਨੀ ਹੈ ਕਿ ਜਿਹੜੇ ਆਪਣੇ ਚਾਰੇ ਵਾਲੀਆਂ ਫਸਲਾਂ, ਖਾਸ ਕਰਕੇ ਬਰਸੀਮ ਜਾਂ ਹੋਰ ਵੀ ਕਿਸਾਨ ਵੀਰਾਂ ਨੇ ਜਿਹੜੇ ਚਾਰੇ ਬੀਜੇ, ਚਾਹੇ ਉਹ ਜਵੀ ਆ ਜਾਂ ਮੱਖਣ ਘਾਹ ਦੀ, ਕਾਫੀ ਕਿਸਾਨ ਵੀਰਾਂ ਨੇ ਇਸ ਵਾਰ ਬਿਜਾਈ ਕੀਤੀ ਹੈ। ਸੋ ਇਹਨਾਂ ਫਸਲਾਂ ਦੇ ਵਿੱਚ ਜਿਹੜਾ ਉਹ ਵਾਧਾ ਰੁਕਿਆ ਹੋਇਆ ਹੈ, ਪੀਲੇਪਣ ਦੀ ਸਮੱਸਿਆ ਹੈ, ਪੱਤਿਆਂ 'ਤੇ ਲਾਲਗੀ ਹੈ, ਜਾਂ ਫਿਰ ਪੂਰੀ ਤਰ੍ਹਾਂ ਜਿਹੜੇ ਹੈ ਉਹ ਗਰੋਥ ਹੈ ਜਿਹੜੀ ਪੱਠਿਆਂ ਦੀ ਨਹੀਂ ਹੋ ਰਹੀ। ਸੋ ਇਹਦੇ ਕਾਰਨਾਂ ਬਾਰੇ ਜੇਕਰ ਆਪਾਂ ਗੱਲ ਕਰੀਏ ਤਾਂ ਕਿਸਾਨ ਵੀਰੋ, ਕੀ ਹੁੰਦਾ ਹੈ ਕਿ ਜਿਹੜੀ ਫਸਲ ਹੈ ਉਹਨੂੰ ਆਪਣੀ ਪੂਰੀ ਜਿਹੜੀ ਹੈ ਗਰੋਥ ਦੇ ਲਈ ਜਿਹੜਾ ਹੈਗਾ ਇੱਕ ਬਿਲਕੁਲ ਸਹੀ ਤਾਪਮਾਨ ਦੀ ਜਿਹੜੀ ਆ ਉਹ ਲੋੜ ਹੁੰਦੀ ਹੈ। ਜਦੋਂ ਵੀ ਆਪਣਾ ਤਾਪਮਾਨ ਹੈ ਜਿਹੜਾ ਉਸ ਰੇਂਜ ਤੋਂ ਘੱਟਦਾ ਹੈ ਜਾਂ ਵੱਧ ਹੁੰਦਾ ਹੈ, ਤਾਂ ਫਸਲ ਦੀਆਂ ਜੜ੍ਹਾਂ ਦੀ ਜਿਹੜੀ ਸਮਰੱਥਾ ਹੁੰਦੀ ਹੈ ਉਹ ਤੱਤ ਖਿੱਚਣ ਦੀ, ਉਹ ਘੱਟ ਜਾਂਦੀ ਹੈ। ਸੋ ਜਿਸ ਦੇ ਵਜੋਂ ਫਸਲ 'ਤੇ ਪੀਲਾਪਣ ਅਤੇ ਵਾਧਾ ਰੁਕਣਾ ਸ਼ੁਰੂ ਹੋ ਜਾਂਦਾ ਹੈ। ਸੋ ਜਿਵੇਂ ਹੁਣ ਤਾਪਮਾਨ ਹੈ ਉਹ ਪਿਛਲੇ ਕੁਛ ਦਿਨਾਂ ਦੇ ਵਿੱਚ ਕੋਰਾ ਕਾਫੀ ਪਿਆ, ਜਿਸ ਦੇ ਕਾਰਨ ਜਿਹੜਾ ਤਾਪਮਾਨ ਰਾਤ ਦੇ ਸਮੇਂ ਅਤੇ ਸਵੇਰ ਦੇ ਸਮੇਂ ਜਿਹੜਾ ਉਹ ਕਾਫੀ ਘੱਟ ਹੁੰਦਾ ਸੀਗਾ, ਜਿਸ ਨਾਲ ਜਿਹੜਾ ਹੈਗਾ ਆਪਣੇ ਇਹ ਚਾਰੇ ਵਾਲੀਆਂ ਫਸਲਾਂ ਖਾਸ ਕਰਕੇ ਪੀਲਾਪਣ ਅਤੇ ਵਾਧਾ ਰੁਕਣ ਦੀ ਜਿਹੜੀ ਸਮੱਸਿਆ ਉਹ ਦੇਖਣ ਨੂੰ ਮਿਲੀ ਅਤੇ ਹਜੇ ਵੀ ਕਈ ਥਾਵਾਂ 'ਤੇ ਹੈ। ਪਰ ਕੁਦਰਤੀ ਤੌਰ 'ਤੇ ਹੀ 3-4 ਦਿਨ ਪਹਿਲਾਂ ਵੀ ਬਾਰਿਸ਼ ਹੋਈ ਅਤੇ ਹੁਣ ਫਿਰ ਬਾਰਿਸ਼ ਦਾ ਇੱਕ ਦੌਰ ਜਿਹੜਾ ਦੁਬਾਰਾ ਆਇਆ। ਸੋ ਇਸ ਨਾਲ ਕੁਦਰਤੀ ਤੌਰ 'ਤੇ ਕੁਛ ਹੱਦ ਤੱਕ ਜਿਹੜੀ ਹੈ ਇਹ ਸਮੱਸਿਆ ਘੱਟ ਜਾਵੇਗੀ, ਕੋਰਾ ਜਿਹੜਾ ਪੈਣਾ ਉਹ ਘੱਟ ਜਾਵੇਗਾ ਅਤੇ ਫਸਲਾਂ ਦਾ ਵਾਧਾ ਕੁਛ ਹੱਦ ਤੱਕ ਸ਼ੁਰੂ ਹੋ ਜਾਵੇਗਾ। ਪਰ ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਆਪਾਂ ਇਸ ਦੇ ਲਈ ਕੀ ਕਰ ਸਕਦੇ ਹਾਂ ਕਿ ਜਿਹੜੀ ਫਸਲ ਹੈ ਉਸ ਦਾ ਵਾਧਾ ਘੱਟ ਪ੍ਰਭਾਵਿਤ ਹੋਵੇ ਇਸ ਕੋਰੇ ਦੇ ਨਾਲ ਜਾਂ ਘੱਟ ਤਾਪਮਾਨ ਦੇ ਨਾਲ। ਆਉਣ ਵਾਲੇ ਦਿਨਾਂ ਵਿੱਚ ਕੋਰਾ ਨਹੀਂ ਪਏਗਾ ਤਾਂ ਤਾਪਮਾਨ ਤਾਂ ਜ਼ਰੂਰ ਘਟੇਗਾ, ਠੰਡ ਪੈਣ ਦੇ ਆਸਾਰ ਜਿਹੜੇ ਉਹ ਰਹਿਣਗੇ। ਸੋ ਉਸ ਦੇ ਲਈ ਆਪਾਂ ਕੀ ਕਰ ਸਕਦੇ ਹਾਂ ਕਿ ਜਿਹੜੀ ਖੁਰਾਕ ਦੇਣੀ ਹੈ ਆਪਾਂ ਬਰਸੀਮ ਦੀ ਫਸਲ ਨੂੰ ਜਾਂ ਹੋਰ ਜਿਹੜੀ ਵੀ ਆਪਾਂ ਚਾਰੇ ਵਾਲੀ ਫਸਲ ਲਗਾਈ ਹੋਈ ਹੈ, ਆਪਾਂ ਜਿਹੜੀ ਖੁਰਾਕ ਦੇਣੀ ਹੈ ਉਹ ਦਾਣੇਦਾਰ ਖੁਰਾਕ ਦੇਣ ਤੋਂ ਪਰਹੇਜ਼ ਕਰਨਾ ਹੈ। ਦਾਣੇਦਾਰ ਯੂਰੀਆ, DAP, super ਜਾਂ ਕੋਈ ਵੀ ਬਾਇਓ ਵਾਲਾ ਦਾਣੇਦਾਰ ਪ੍ਰੋਡਕਟ ਹੈ, ਉਹ ਦੇਣ ਤੋਂ ਜਿਹੜਾ ਹੈਗਾ ਆਪਾਂ ਪਰਹੇਜ਼ ਕਰਨਾ। ਆਪਾਂ ਕੋਸ਼ਿਸ਼ ਕਰਨੀ ਹੈ ਕਿ ਜਿਹੜੀ ਵੀ ਖੁਰਾਕ ਦੇਈਏ ਉਹ ਸਪਰੇਅ ਦੀ ਫੋਰਮ ਦੇ ਵਿੱਚ ਦੇਣ ਨੂੰ ਤਰਜੀਹ ਦੇਣੀ ਚਾਹੀਦੀ ਹੈ, ਕਿਉਂਕਿ ਘੱਟ ਤਾਪਮਾਨ ਦੇ ਵਿੱਚ ਜਿਹੜੀ ਜੜ੍ਹਾਂ ਦੀ ਸਮਰੱਥਾ ਹੁੰਦੀ ਹੈ ਤੱਤ ਖਿੱਚਣ ਦੀ, ਉਹ ਕਾਫੀ ਘੱਟ ਜਾਂਦੀ ਹੈ। ਸੋ ਜੇ ਆਪਾਂ ਪੱਤਿਆਂ ਨੂੰ ਜਿਹੜਾ ਹੈਗਾ ਡਾਇਰੈਕਟਲੀ ਫੀਡ ਕਰਾਵਾਂਗੇ ਸਪਰੇਅ ਦੇ ਥਰੂ ਕਿਸੇ ਤੱਤ ਨੂੰ, ਤਾਂ ਉਹ ਜ਼ਿਆਦਾ ਅਸਰ ਕਰਨਗੇ ਅਤੇ ਆਪਾਂ ਨੂੰ ਜਿਹੜਾ ਨਤੀਜਾ ਵੀ ਛੇਤੀ ਮਿਲੂਗਾ ਅਤੇ ਫਸਲ ਵੀ ਜਿਹੜੀ ਹੈਗੀ ਆ ਉਸ ਨੂੰ ਵਧੀਆ ਰਿਸਪੋਂਡ ਕਰੂਗੀ। ਸੋ ਹੁਣ ਜੇਕਰ ਗੱਲ ਕਰੀਏ ਕਿ ਕਿਹੜੀ ਸਪਰੇਅ ਕਰਨੀ ਹੈ ਜਾਂ ਕਿਵੇਂ ਕਰਨੀ ਹੈ, ਸੋ ਸਭ ਤੋਂ ਪਹਿਲਾਂ ਕਿਸਾਨ ਵੀਰੋ ਜੇ